ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਹਰਪ੍ਰੀਤ ਧਰਮਗੜ੍ਹ। ਸੋ ਅੱਜ ਇੱਕ ਹੋਰ ਛੋਟੀ ਜੀ ਆਪਾਂ ਇੰਟਰਵਿਊ ਲੈ ਕੇ ਥਾਰੀ ਗੈਲ ਹਾਜ਼ਰ ਹੋਏ ਹੈਗੇ ਆਂ। ਸੋ ਇਹ ਯੋ ਜਿਹੜੀ ਇੰਟਰਵਿਊ ਹੈਗੀ ਅੱਜ ਕੀ, म्हारे ਵਾਸਤੇ ਬੜੀ ਖਾਸ ਹੈ। ਮੇਰੇ ਵਾਸਤੇ ਤਾਂ ਬਹੁਤ ਖਾਸ ਹੈਗੀ ਹੈ, ਸੋ ਥਾਰੇ ਵਾਸਤੇ ਵੀ ਇਹ ਖਾਸ ਹੋਏਗੀ, ਕਿਉਂਕਿ ਜਿਹੜੀ ਲਿਖਤਾਂ ਹੈਗੀਆਂ, ਲਿਖਣਾ ਹੈ ਜਿਹੜਾ ਸਾਹਿਤ ਹੈ, ਸਾਹਿਤ ਨੂੰ ਪੜ੍ਹਨਾ ਹੈ, ਸਾਹਿਤ ਨੂੰ ਸਿਰਜਣਾ ਹੈ, ਸੋ ਇੱਕ ਬਹੁਤ ਬੜੀ ਸੇਵਾ ਹੈ, ਬਹੁਤ ਬੜਾ ਕੰਮ ਹੈਗਾ, ਸੋ ਬਹੁਤ ਬੜਾ ਇੱਕ ਤਪ ਹੈ। ਸੋ ਉਸ ਤਪ ਨੂੰ ਕਰਨੇ ਵਾਲੇ ਜੇ ਜਿਹੜੇ ਵੀ ਲੋਕ ਹੈਗੇ ਆ, ਬੜੇ ਬੜੇ ਗੀਤਕਾਰ, ਸਾਹਿਤਕਾਰ, ਸੋ ਉਹਨਾਂ ਕੇ ਅੰਦਰ ਆਪਾਂ ਨੂੰ ਕੁਝ ਐਸੇ ਛੋਟੇ ਛੋਟੇ ਬੱਚੇ ਵੀ ਮਿਲਾ ਹੈ ਜਿਨ੍ਹਾਂ ਨੂੰ ਸਾਹਿਤ ਕੀ ਚੇਟਕ ਲੱਗ ਜਾ। ਸੋ ਅੱਜ ਕੱਲ੍ਹ ਕਾ ਜਿਹੜਾ ਜ਼ਮਾਨਾ ਹੈ, ਉਹ ਮੋਬਾਈਲ ਕਾ ਯੁੱਗ ਹੈ। ਹਰ ਜਿਹੜੇ ਮਾਪੇ ਹੈਗੇ, ਸਾਰਿਆਂ ਨੂੰ ਫਿਕਰ ਪਿਆ ਵਾ ਵੀ म्हारे ਜਿਹੜੇ ਨਿਆਣੇ ਹੈਗੇ ਆ, ਉਹ ਮੋਬਾਈਲਾਂ ਕੀ ਲਤ ਕੇ ਅੰਦਰ ਇੰਨੇ ਜ਼ਿਆਦਾ ਮਸਰੂਫ ਹੋ ਗਏ ਕਿ ਮੋਬਾਈਲ ਤੇ ਬਗੈਰ ਉਹਨਾਂ ਕੀ ਜ਼ਿੰਦਗੀ ਕੇ ਅੰਦਰ ਕੁਝ ਹੈ ਹੀ ਨਹੀਂ। ਉਹਨਾਂ ਕੇ ਬੱਚਿਆਂ ਨੂੰ ਇਸ ਤਰੀਕੇ का ਲਗਾ ਹੈ। ਸੋ म्हाਰੇ ਜਿਹੜੇ ਨਿਆਣੇ ਹੈਗੇ ਆ, ਉਹ ਵੀ ਲਗਭਗ ਮੋਬਾਈਲਾਂ ਕੀ ਲਤ ਕੇ ਅੰਦਰ ਬਹੁਤ ਗ੍ਰਸਤ ਹੋਏ ਵੇ ਹੈਗੇ ਆ। ਸੋ ਇਸੀ ਸਾਰੇ ਵਰਤਾਰੇ ਕੇ ਅੰਦਰ ਤੇ म्हारे ਸਾਹਮਣੇ ਕੁਝ ਐਸੀਆਂ ਪੋਜ਼ਿਟਿਵ ਚੀਜ਼ਾਂ, ਚੰਗੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਵਾਂ, ਜਿਨ੍ਹਾਂ ਨੂੰ ਦੇਖ ਕੇ म्हारा ਆਪਣਾ ਵੀ ਰੂਹ ਖੁਸ਼ ਹੋ ਜਾ ਹੈਗੀ ਹੈ। ਸੋ ਉਸੀ ਕੇ ਤਹਿਤ ਅੱਜ ਕਾ ਜਿਹੜਾ ਹਮਾਰਾ ਪ੍ਰੋਗਰਾਮ ਹੈਗਾ, ਇੱਕ ਛੋਟੀ ਜਿਹੀ ਇੰਟਰਵਿਊ ਥਾਰੀ ਗੈਲ ਮੈਂ ਲੈ ਕੇ ਆਇਆ। ਸੋ ਆਪਾਂ ਮੁਲਾਕਾਤ ਕਰਾਂਗੇ ਇੱਕ ਛੋਟੇ ਸੇ ਬਾਲ ਸਾਹਿਤਕਾਰ ਗੈਲ। ਸੋ ਬਾਲ ਸਾਹਿਤਕਾਰ ਗੈਲ ਮन्ने ਆਪਣੀਆਂ ਗੱਲਾਂ ਬਾਤਾਂ ਕਰਨੀਆਂ। ਇੱਕ ਛੋਟੀ ਜਿਹੀ ਗੁੜੀਆ ਹੈਗੀ ਹੈ ਆਪਣੇ ਪਾਸ, ਸੱਤਵੀਂ ਸ਼੍ਰੇਣੀ ਕੇ ਅੰਦਰ ਪੜ੍ਹ ਰਹੀ ਹੈਗੀ ਹੈ ਉਹ ਹਮਾਰੇ ਪਾਸ ਸਕੂਲ ਕੇ ਅੰਦਰ। ਸੋ ਉਸਕੀ ਗੈਲ ਆਪਾਂ ਨੇ ਗੱਲਾਂ ਬਾਤਾਂ ਕਰਨੀਆਂ ਤੇ ਉਹ ਕੁੜੀ ਗੀਤ ਲਿਖਾ, ਕਵਿਤਾਵਾਂ ਲਿਖਾ, ਕਹਾਣੀਆਂ ਲਿਖਾ ਤੇ ਨਾਟਕ ਵੀ ਲਿਖਾ। ਸੋ ਉਹਨਾਂ ਬਾਰੇ ਹੀ ਆਪਾਂ ਸਾਰੀ ਜਿਹੜੀ ਅੱਜ ਕੀ ਵਿਚਾਰ ਚਰਚਾ ਕਰਾਂਗੇ। ਸੋ ਆਪਾਂ ਗੁੜੀਆ ਕਾ ਸਵਾਗਤ ਕरें। ਸੋ ਬੇਟਾ, ਅੱਜ ਹਮਾਰੇ ਇਸ ਪ੍ਰੋਗਰਾਮ ਕੇ ਅੰਦਰ Puadh Times YouTube channel ਹੈਗਾ, ਸੋ ਗੱਲਾਂ ਬਾਤਾਂ ਕੇ ਅੰਦਰ ਥਾਰਾ ਨਿੱਘਾ ਸਵਾਗਤ ਹੈਗਾ। ਸੋ ਅੱਜ ਕੇ ਇਸ ਪ੍ਰੋਗਰਾਮ ਕੇ ਅੰਦਰ, ਇਹ ਪ੍ਰੋਗਰਾਮ ਅੱਜ ਥਾਰੇ ਵਾਸਤੇ ਸਪੈਸ਼ਲ ਹੈਗਾ। ਸੋ ਬਹੁਤ ਬਹੁਤ ਨਿੱਘਾ ਸਵਾਗਤ ਹੈਗਾ ਅੱਜ ਕੇ ਇਸ ਪ੍ਰੋਗਰਾਮ ਮਾ। ਸੋ ਕੈਸਾ ਲੱਗ ਰਿਹਾ ਹੈਗਾ ਇਸ ਪ੍ਰੋਗਰਾਮ ਕੇ ਵਿੱਚ ਆਕੇ? ਅੱਛਾ ਲੱਗ ਰਿਹਾ? ਸੋਹਣਾ ਲੱਗ ਰਿਹਾ? ਸੋ ਪਹਿਲਾਂ ਤਾਂ ਐਂ ਦੱਸੋ, ਥਾਰਾ ਪੂਰਾ ਨਾਮ ਕਿਆ ਹੈਗਾ?
ਖੁਸ਼ਪ੍ਰੀਤ।
ਖੁਸ਼ਪ੍ਰੀਤ ਕੌਰ। ਕੌਰ?
ਹਾਂਜੀ।
ਠੀਕ ਹੈ, ਖੁਸ਼ਪ੍ਰੀਤ। ਸੋ ਖੁਸ਼ਪ੍ਰੀਤ ਕਾ ਪਿੰਡ ਕਿਹੜਾ ਹੈ?
ਰਾਮਪੁਰ ਖੁਰਦ।
ਰਾਮਪੁਰ ਖੁਰਦ। ਯੋ ਰਾਮਪੁਰ ਖੁਰਦ ਕਿੱਥੇ ਹੈਗਾ? ਕਿਹੜਾ ਜ਼ਿਲ੍ਹਾ ਪਵਾ ਇਸ ਨੂੰ?
ਪਟਿਆਲਾ।
ਪਟਿਆਲਾ ਜ਼ਿਲ੍ਹਾ। ਤੇ ਕਿੱਥੇ ਕੁ ਨੂੰ ਹੈਗਾ ਇਹ ਹੋਰ?
ਬਲਮਾਜਰਾ।
ਬਲਮਾਜਰਾ। ਹੋਰ ਕਿਹੜੇ ਕਿਹੜੇ ਪਿੰਡ ਐ ਇਸਕੇ ਲਾਗ?
ਬੂਟਾ ਸਿੰਘ।
ਬੂਟਾ ਸਿੰਘ, ਅੱਛਾ। ਹੋਰ?
ਰਾਜਪੁਰਾ।
ਅੱਛਾ, ਰਾਜਪੁਰਾ ਸ਼ਹਿਰ ਥਾਨੂੰ ਪਵਾ। ਹੋਰ ਸ਼ਹਿਰ? ਬਨੂੜ ਵੀ ਪਵਾ ਮਨ ਲੱਗ ਰਿਹਾ। ਜੰਗਪੁਰਾ ਪਿੰਡ ਕਿੰਨੀ ਦੂਰ ਹੈ ਥਾਰੇ ਤੇ?
ਥੋੜ੍ਹੀ ਦੂਰ।
ਥੋੜੀ ਦੂਰ ਹੈਗਾ। ਸੋ ਨੇ ਥਾਰੇ ਪਿੰਡ ਹੈਗੇ ਆ। ਸੋ ਬੂਟਾ ਸਿੰਘ ਵਾਲਾ, ਧਰਮਗੜ੍ਹ, ਮਠਿਆੜਾ, ਰਾਜੋ ਮਾਜਰਾ, ਸੋ ਉਹ ਏਰੀਆ ਹੈਗਾ ਥਾਰੇ ਵਾਲਾ, ਹੈ ਨਾ? ਸੋ ਰਾਮਪੁਰ ਖੁਰਦ ਪਿੰਡ ਹੈਗਾ ਥਾਰਾ। ਸੋ ਬੱਚੇ, ਕਿਹੜੀ ਕਲਾਸ ਮਾ ਪੜ੍ਹੇ ਕਰਾਂ ਥਮੇ?
ਸੈਵਨ।
ਸੈਵਨਥ, ਸੱਤਵੀਂ ਕਲਾਸ ਕੇ ਅੰਦਰ। ਸੋ ਇਸ ਸਮੇਂ ਥਾਰਾ ਸਕੂਲ ਕਿਹੜਾ ਹੈ?
ਸਰਕਾਰੀ ਸੀਨੀਅਰ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੂਟਾ ਸਿੰਘ ਵਾਲਾ।
ਬੁੱਟਾ ਸਿੰਘ ਵਾਲਾ ਸਕੂਲ ਕੇ ਅੰਦਰ ਥਮੇ ਸੱਤਵੀਂ ਕਲਾਸ ਕੇ ਅੰਦਰ ਪੜ੍ਹ ਰਹੇ ਹੈਗੇ ਹੈ। ਠੀਕ ਹੈ। ਸੋ ਆਪਾਂ ਥੋੜਾ ਜਿਹਾ ਥਾਰੇ ਪਰਿਵਾਰ ਬਾਰੇ ਵੀ ਜਾਣਾ ਤੇ ਉਸ ਤੇ ਅੱਗੇ ਫਿਰ ਮੈਂ ਥਾਰੀਆਂ ਜਿਹੜੀਆਂ ਲਿਖਤਾਂ ਹੈਗੀਆਂ ਉਹ ਕਿਆ ਲਿਖਾਂ ਥਮੇ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਸੋ ਥਾਰੇ ਭੈਣ ਭਰਾ ਕਿੰਨੇ ਭੈਣ ਭਰਾ ਹੈਗੇ ਥਮੇ?
ਦੋ ਭਾਈ ਹੈ ਜੀ।
ਦੋ ਭਰਾ ਹੈ ਥਾਰੇ। ਉਹ ਕਿਹੜੀ ਕਿਹੜੀ ਕਲਾਸ ਮਾ ਪੜ੍ਹ ਰਹੇ ਹੈ?
ਛੋਟਾ ਪ੍ਰੀ ਨਰਸਰੀ 'ਚ ਹੈ ਜੀ।
ਪ੍ਰੀ ਨਰਸਰੀ ਮਾ ਛੋਟਾ ਭਰਾ, ਠੀਕ।
ਹਾਂਜੀ, ਵੱਡਾ ਨਾਈਨਥ 'ਚ ਹੈ ਜੀ।
ਅੱਛਾ, ਛੋਟਾ ਤੇ ਵੱਡਾ ਨਾਈਨਥ 'ਚ ਹੈਗਾ। ਉਹ ਵੀ ਥਾਰੀ ਗੈਲ ਪੜਾ
ਹਾਂਜੀ, ਵੱਡਾ ਮੇਰੇ ਕੋਲ ਪੜ੍ਹਦਾ ਜੀ, ਛੋਟਾ ਹਾਂਜੀ।
ਇੱਕੋ ਸਕੂਲ ਕੇ ਅੰਦਰ? ਠੀਕ ਹੈ। ਤੇ ਹਾਂਜੀ,
ਛੋਟਾ ਗੋ ਪ੍ਰਾਇਮਰੀ ਸਕੂਲ 'ਚ।
ਪ੍ਰਾਇਮਰੀ ਸਕੂਲ ਮਾ ਹੈਗਾ। ਸੋ ਆਪਾਂ ਗੱਲਾਂ ਬਾਤਾਂ ਹੋਰ ਵੀ ਕਰਦੇ ਰਹਾਂਗੇ। ਸੋ ਪਹਿਲਾਂ ਕੋਈ ਮੈਨੂੰ ਕਵਿਤਾ ਸੁਣਾਓ ਤੁਸੀਂ, ਮੈਂ ਹੋਰ ਵੀ ਗੱਲਾਂ ਕਰਾਂਗਾ। ਸੋ ਜਿਹੜੀ ਕੋਈ ਕਵਿਤਾ ਤੁਹਾਨੂੰ ਚੰਗੀ ਲੱਗਾ ਹੈਗੀ ਹੈ ਉਹ ਸੁਣਾਓ, ਫਿਰ ਆਪਾਂ ਹੋਰ ਗੱਲਾਂ ਕਰਾਂਗੇ।
ਗੁਰੂ ਨਾਨਕ ਦੇਵ ਜੀ।
ਗੁਰੂ ਨਾਨਕ ਦੇਵ ਜੀ ਬਾਰੇ। ਇਹ ਪੰਜਾਬੀ ਚ ਹੈਗੀ ਹੈ, ਇੰਗਲਿਸ਼ ਚ ਹੈਗੀ ਹੈ ਜਾਂ ਹਿੰਦੀ ਚ ਹੈ?
ਹਾਂਜੀ। ਹਿੰਦੀ 'ਚ ਹੈ ਜੀ।
ਹਿੰਦੀ ਕੇ ਅੰਦਰ ਵੀ ਲਿਖਾ ਹੈ ਕੁੜੀ। ਅੱਛਾ, ਕਮਾਲ ਹੋ ਗਈ, क्या बात है।
गुरु नानक में ही है संसार समाया, गुरु नानक ने ही संसार बनाया।
हम्म क्या बात है।
जब सर पर हाथ हो गुरु का तो जीवन खुशियों से भर जाता है।
हम्म
धर्म और सच्चाई के मार्ग पर गुरु साथ हमारा देते हैं।
क्या बात है।
हम सबको नानक साहिब ने अच्छाई का मार्ग दिखाया है।
हम्म
गुरु नानक में ही संसार समाया है, गुरु नानक ने ही संसार बनाया है।
क्या बात है, ਕਿੰਨੀ ਸੋਹਣੀ। ਇਹ ਇਹ ਤੰਨੇ ਆਪ ਲਿਖੀਆਂ?
हाँ जी।
ਸੱਤਵੀਂ ਕਲਾਸ ਕੇ ਅੰਦਰ ਤੋਂ ਪੜ੍ਹ ਰਹੀ ਹੈਗੀ ਆ ਤੇ ਇਹ ਲਿਖਣਾ ਕਿਸ ਤਰ੍ਹਾਂ ਸਿੱਖਿਆ ਤੈਂ?
ਆਪਣੇ ਆਪ।
ਆਪਣੇ ਆਪ? ਬਾਕੀ ਬੱਚਿਆਂ ਨੂੰ ਕਿੰਨੇ ਬੱਚੇ ਥਾਰੀ ਕਲਾਸ ਕੇ ਅੰਦਰ ਲਿਖਾਂ ਹੋਰ ਹੈਗੇ ਆ ਪੁਰਾਣੀ ਕਲਾਸ ਕੇ ਅੰਦਰ?
ਹਾਂਜੀ, ਤਿੰਨ ਬੱਚੇ हैं।
ਅੱਛਾ, ਸੋ ਤਿੰਨ ਬੱਚੇ ਹੈਗੇ ਆ। ਫਿਰ ਵੀ ਮਤਲਬ ਕਹਾਂ ਤੇ ਲਿਖਣੇ ਕਾ ਇਹ ਸ਼ੌਂਕ ਕਹਾਂ ਤੇ ਜਾਗਿਆ? ਕਿੰਨੇ ਪੁਰਾਣਾ ਲਿਖ ਰਹੀ ਹੈਗੀ ਹੈ ਬੱਚੀ?
ਇਸ ਇਸ ਸਾਲ ਤੋਂ ਲੱਗੇ ਜੀ।
ਯੋ ਮਾਰੀ ਬੋਬੋ ਰਾਣੀ ਇਸੀ ਸਾਲ ਲਿਖਣ ਲੱਗੀ ਹੈਗੀ ਹੈ।
ਹਾਂਜੀ।
ਕਿੱਥੇ ਤੇ ਲੱਗਿਆ ਤੈਨੂੰ ਲਿਖਣੇ ਕੀ ਚੇਟਕ, ਕਹਾਂ ਤੇ ਲੱਗੀ ਹੈ? ਉਹ ਕਿਸ ਨੂੰ ਦੇਖ ਕੇ ਲੱਗੀ ਹੈ?
ਔਰ ਉਹ ਇੱਕ ਕੋਈ ਇੱਕ ਕੁੜੀ ਨੇ ਇੱਕ ਕਵਿਤਾ ਲਿਖੀ ਸੀ ਜੀ, ਤੋ ਮੈਮ ਕਹੇ ਜੀ ਜਿਸ ਨੂੰ ਵੀ ਕਵਿਤਾ ਲਿਖਣੇ ਦਾ ਸ਼ੌਕ ਹੈ ਜੀ ਤੋ ਮੈਨੂੰ ਦੱਸੋ ਜੀ।
ਹੂੰ ਅੱਛਾ, ਕਿਹੜੇ ਮੈਡਮ?
ਲਾਇਬ੍ਰੇਰੀ ਹੈ ਮੈਮ।
ਅੱਛਾ, ਲਾਇਬ੍ਰੇਰੀ ਵਾਲੇ ਮੈਡਮ। ਕਿਆ ਨਾਮ ਹੈ ਉਹਨਾਂ ਦਾ? ਰਣਜੀਤ ਕੌਰ।
ਹਾਂਜੀ।
ਅੱਛਾ, ਉਹਨਾਂ ਨੇ ਤੁਹਾਨੂੰ ਕਿਹਾ ਦਾ ਕਿ ਜਿਹੜੇ ਜਿਹੜੇ ਬੱਚਿਆਂ ਨੂੰ ਕੋਈ ਲਿਖਣੇ ਦਾ ਸ਼ੌਂਕ ਹੈਗਾ ਉਹ ਮੈਨੂੰ ਦੱਸ ਦਿਓ।
ਹਾਂਜੀ।
ਫਿਰ ਥਾਨੇ ਕਿਸੇ ਬੱਚੇ ਨੇ ਦੂਸਰਿਆਂ ਨੇ ਲਿਖੀ ਹੈ ਤੇ ਉਸ ਨੂੰ ਦੇਖ ਕੇ ਤੈਨੂੰ ਵੀ ਇੱਛਾ ਜਾਗੀ ਲਿਖਣੇ ਕੀ।
ਹਾਂਜੀ।
ਇਸ ਤੇ ਪਹਿਲਾਂ ਨਹੀਂ ਲਿਖਿਆ ਕਰੇ ਦੀ?
ਹਾਂਜੀ।
ਅੱਛਾ, ਸੋ ਪਹਿਲਾਂ ਥਾਰਾ ਸਕੂਲ ਕਿਹੜਾ ਤਾ?
ਪਹਿਲਾਂ ਸਰਕਾਰੀ ਸਰਕਾਰੀ ਮਿਡਲ ਸਕੂਲ ਰਾ ਰਾਮਪੁਰ ਖੁਰਦ।
ਅੱਛਾ, ਉੱਥੇ ਪੜ੍ਹੇ ਪਹਿਲਾਂ, ਠੀਕ ਹੈ। ਤੇ ਉਸ ਟਾਈਮ ਵੀ ਲਿਖਿਆ ਕਰਦੇ ਕੁਛ ਜਾਂ ਨਾ?
ਹਾਂਜੀ।
ਫਿਰ ਉੱਥੇ ਟੀਚਰਾਂ ਨੂੰ ਦਿਖਾਇਆ ਕੁਛ?
ਉੱਥੇ ਹੈ ਹੀ ਨਹੀਂ ਸੀ ਜੀ।
ਕਿਆ ਨਹੀਂ ਹੈ ਤਾਂ?
ਇੱਥੇ ਲਾਇਬ੍ਰੇਰੀ ਕੁਛ ਵੀ ਨਹੀਂ ਸੀ।
ਅੱਛਾ, ਲਾਇਬ੍ਰੇਰੀ ਨਹੀਂ ਹੈ ਤੀ। ਲਾਇਬ੍ਰੇਰੀ ਉਨ ਸਕੂਲਾਂ ਮਾ ਘੱਟ ਹੋਵਾਂ ਕਿਤਾਬਾਂ। ਸੋ ਬੜੇ ਸਕੂਲਾਂ ਕੇ ਹਾਈ ਸਕੂਲ ਜਾਂ ਸੀਨੀਅਰ ਸੈਕੰਡਰੀ ਸਕੂਲਾਂ ਕੇ ਅੰਦਰ ਲਾਇਬ੍ਰੇਰੀਆਂ ਹੈਗੀਆਂ।
ਹਾਂਜੀ।
ਠੀਕ ਹੈ। ਸੋ ਫਿਰ ਆਪਾਂ ਉੱਥੇ ਹੀ ਆਵਾਂ, ਅ, ਬ- ਆਪਣੇ ਭੈਣ ਭਰਾ, ਤਿੰਨ ਭੈਣ ਭਰਾ, ਦੋ ਥਾਰੇ ਭਰਾ ਹੈਗੇ ਹਨਾ?
ਹਾਂਜੀ।
ਤੇ ਅ, ਪਾਪਾ ਦਾ ਕੀ ਨਾਮ ਹੈ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ। ਸੋ ਪਾਪਾ ਕਿਆ ਕਰਾਂ ਥਾਰੇ?
ਕਾਰਪੈਂਟਰ ਹੈ ਜੀ।
ਅੱਛਾ, ਕਾਰਪੈਂਟਰ ਹੈਗੇ ਆ। ਸੋ ਪਿੰਡ ਕੇ ਅੰਦਰ ਹੈ ਜਾਂ ਬਾਹਰ ਹੈ?
ਬਾਹਰ ਜੀ।
ਅੱਛਾ, ਕਿੱਥੇ ਹੈ?
ਇਹ ਪੱਕਾ ਨਹੀਂ ਹੈ ਜੀ, ਉਹ ਕਿਤੇ ਨਾ ਕਿਤੇ ਜਾਂਦੇ ਰਹਿੰਦੇ।
ਠੀਕ ਹੈ, ਮੋਹਾਲੀ, ਚੰਡੀਗੜ੍ਹ।
ਹਾਂਜੀ।
ਸੋ ਆਪਾਂ ਬਾਤ ਕਰ ਰਹੇ ਤੇ ਬੱਚੇ ਵੀ ਆ, ਥਾਰੇ ਅ, ਪਾਪਾ ਜੀ ਕਿਆ ਕਰਾ ਹੈਗੇ, ਥਾਰਾ ਪਾਪਾ ਕਿਆ ਕਰਾ ਹੈ? ਸੋ ਪਾਪਾ ਆਪਣੇ ਕਾਰਪੈਂਟਰ ਹੈਗੇ ਆ।
ਹਾਂਜੀ।
ਠੀਕ ਹੈ। ਸੋ ਉਹ ਆਪਣਾ ਚੰਡੀਗੜ੍ਹ, ਮੋਹਾਲੀ ਜਿਹੜੇ ਨੇੜੇ ਤੇੜੇ ਕੇ ਜਿਹੜੇ ਸ਼ਹਿਰ ਹੈਗੇ ਆ, ਉਹਨਾਂ ਕੇ ਅੰਦਰ ਆਪਣਾ ਕੰਮ ਕਾਰ ਕਰ ਰਹੇ ਹੈਗੇ ਆ। ਠੀਕ ਹੈ। ਸੋ ਅ, ਇੱਕ ਕੋਈ ਹੋਰ ਸੁਣਾਓ ਪਹਿਲਾਂ। ਕਿਆ ਸੁਣਾਏਗੀ ਬਜਾਮ?
ਭਾਰਤ।
ਭਾਰਤ, ਭਾਰਤ ਕਿਆ ਹੈਗਾ, ਕਿਸ ਕਿਹੜੀ ਚੀਜ਼ ਕੇ ਉੱਪਰ ਹੈ?
ਸਫਾਈ ਦੇ ਉੱਪਰ ਹੈ ਜੀ।
ਸੋ ਦੋਸਤੋ, ਹਾਂ, ਭਾਰਤ ਸਫਾਈ ਕੇ ਉੱਪਰ ਹੈਗਾ, ਅ, ਸਵੱਛ ਭਾਰਤ ਅਭਿਆਨ ਉਸਕੇ ਉੱਪਰ ਬਣਾਇਆ ਹੋਇਆ ਹੈਗਾ ਕਿ ਭਾਰਤ ਨੂੰ ਸਾਫ਼ ਰੱਖਣਾ ਚਾਹੀਦਾ।
ਸਫਾਈ। ਹਾਂਜੀ।
ਸੋ ਦੋਸਤੋ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਣੀ ਚਾਹਾਂਗਾ ਮੈਂ ਕਿ ਕਵਿਤਾਵਾਂ ਤਾਂ ਬੱਚੇ ਨੇ ਲਿਖੀਆਂ ਲਿਖੀਆਂ ਹੈਗੀਆਂ। ਸੋ ਕਵਿਤਾਵਾਂ ਨੂੰ ਜੇ ਆਪਾਂ ਦੇਖेंगे ਤਾਂ ਅ, ਜਿਹੜਾ ਕੈਮਰਾਮੈਨ ਨੂੰ ਮੈਂ ਥੋੜਾ ਜਿਹਾ ਕਹਾਂਗਾ, ਬੱਚੇ ਨੇ ਜਿਹੜੀਆਂ ਹੱਥ ਕੇ ਲਿਖ ਕੇ ਕਵਿਤਾਵਾਂ ਦੇਖੋ ਕਿੰਨੀਆਂ ਸੋਹਣੀਆਂ ਸਜਾਈ ਵੀਆਂ ਹੈਗੀਆਂ। ਸੋ ਇਹਨਾਂ ਨੂੰ ਬਹੁਤ ਸੋਹਣੇ ਸ਼ਾ- ਅ, ਤਰੀਕੇ ਨਾਲ ਮਾਰਕਰ ਕੇ ਲਿਖ ਕੇ, ਰੰਗ ਭਰ ਕੇ, ਬੜਾ ਸੋਹਣਾ ਅ, ਸਾਰੀਆਂ ਕਵਿਤਾਵਾਂ ਸੋ ਉਹ ਪੇਜਾਂ ਕੇ ਉੱਪਰ ਲਿਖੀ ਹੋਈਆਂ ਹੈਗੀਆਂ। ਸੋ ਇਹ ਬਹੁਤ ਹੀ ਅ, ਖੂਬਸੂਰਤ ਚੀਜ਼ ਹੈਗੀ ਹੈ। ਸੋ ਬੱਚੇ ਨੇ ਆਪਣਾ ਪਿੱਛੇ ਕਲਾਸ, ਨਾਮ ਤੇ ਅ, ਮੋਬਾਈਲ ਨੰਬਰ, ਪਿੰਡ ਦਾ ਨਾਮ, ਕੀ ਬਾਤ ਹੈ, ਕਿੰਨਾ ਸੋਹਣਾ। ਸੋ ਇੰਨਾ ਕੁਝ ਕਿਸ ਤਰ੍ਹਾਂ ਸਿੱਖਾ ਤੂੰ ਹੈ?
ਆਪਣੇ ਆਪ ਸਿੱਖਦੀ ਹਾਂ।
ਆਪਣੇ ਆਪ ਸਿੱਖ ਜਾ, ਕੀ ਬਾਤ ਹੈ। ਬੰਦ ਕਰ ਦੇ ਪੱਖੇ ਸਾਰੇ। ਸੋ ਅ, ਬੜਾ ਹੀ ਅ, ਸੋਹਣੀਆਂ ਸੋਹਣੀਆਂ ਕਵਿਤਾਵਾਂ ਬੱਚੇ ਨੇ ਲਿਖੀਆਂ ਵੀ ਹੈਗੀਆਂ, ਹਰ ਉਹਨਾਂ ਨੂੰ ਬਹੁਤ ਸੋਹਣਾ ਸੋਹਣਾ ਸਜਾਇਆ ਵੀ ਹੈਗਾ। ਸੋ ਬੜੀ ਹੀ ਪਿਆਰਾ ਬੱਚਾ ਹੈਗਾ, ਬੜੀ ਹੀ ਪਿਆਰੀਆਂ ਪਿਆਰੀਆਂ ਬੱਚੇ ਦੀਆਂ ਕਵਿਤਾਵਾਂ ਹੈਗੀਆਂ ਤੇ ਬੜੀਆਂ ਹੀ ਸੋਹਣੀਆਂ ਹੈਗੀਆਂ। ਸੋ ਆਪਾਂ ਚਲੋ ਇਹ ਇੱਕ ਥਾਰੇ ਪਾਸ ਤੇ ਇਹ ਕਵਿਤਾ ਵੀ ਸੁਣेंगे, ਹੋਰ ਗੱਲਾਂ ਬਾਤਾਂ ਵੀ ਕਰਾਂਗੇ। ਅ, ਕਿਹੜੀ ਕਵਿਤਾ? ਗੁਰੂ ਨਾਨਕ ਕੀ ਹੈ ਨਾ? ਗੁਰੂ ਨਾਨਕ ਵਾਲੀ ਸੁਣਾਣੀ ਹੈ, ਸਵੱਛ ਭਾਰਤ। ਠੀਕ ਹੈ, ਮੇਰਾ ਭਾਰਤ ਮਹਾਨ।
ਹਾਂਜੀ।
ਠੀਕ ਹੈ।
ਭਾਰਤ। ਆਓ ਭਾਰਤ ਨੂੰ ਸਾਫ਼ ਬਣਾਈਏ, ਪ੍ਰਦੂਸ਼ਣ ਸਾਫ਼ ਬਣਾਈਏ, ਪ੍ਰਦੂਸ਼ਣ ਨੂੰ ਦੂਰ ਭਜਾਈਏ।
ਹੂੰ ਆਓ ਭਾਰਤ ਨੂੰ ਸਾਫ਼ ਬਣਾਈਏ। ਹੂੰ
ਆਓ ਆਪਾਂ ਭਾਰਤ ਭਾਰਤ ਦੀ ਗੰਦਗੀ ਨੂੰ ਘਟਾਈਏ।
ਹੂੰ
ਭਾਰਤ ਦੀ ਸਫਾਈ ਕਰਕੇ ਭਾਰਤ ਨੂੰ ਸਾਫ਼ ਬਣਾਈਏ। ਆਓ ਅਸੀਂ ਸਫਾਈ ਵਿੱਚ ਆਪਣਾ ਯੋਗਦਾਨ ਪਾਈਏ।
ਕੀ ਬਾਤ।
ਪਲਾਸਟਿਕ ਨੂੰ ਖਤਮ ਕਰਕੇ ਵਾਤਾਵਰਨ ਨੂੰ ਸਾਫ਼ ਬਣਾਈਏ।
ਹੂੰ
ਵੱਧ ਤੋਂ ਵੱਧ ਰੁੱਖ ਲਗਾ ਕੇ ਭਾਰਤ ਨੂੰ ਹਰਾ ਭਰਾ ਬਣਾਈਏ।
ਕੀ ਬਾਤ ਹੈ।
ਆਓ ਸਾਰੇ ਰਲ ਮਿਲ ਕੇ ਭਾਰਤ ਨੂੰ ਸੁੰਦਰ ਬਣਾਈਏ, ਭਾਰਤ ਵਿੱਚ ਖੁਸ਼ਹਾਲੀ ਲਿਆਈਏ। ਭਾਰਤ ਮਾਂ ਦੇ ਭਗਤਾਂ ਨੂੰ ਇਹ ਹੈ ਸਮਝਾਉਣਾ, ਭਾਰਤ ਨੂੰ ਅਸੀਂ ਮਿਲ ਕੇ ਮਿਲ ਕੇ ਅਸੀਂ ਸਾਫ਼ ਹੈ ਬਣਾਉਣਾ। ਭਾਰਤ ਨੂੰ ਸਾਫ਼ ਬਣਾਈਏ, ਪ੍ਰਦੂਸ਼ਣ ਨੂੰ ਦੂਰ ਭਜਾਈਏ।
ਲਿਆਓ। ਸੋ ਬਹੁਤ ਸੋਹਣਾ। ਤੇ ਅ, ਖੁਸ਼ਪ੍ਰੀਤ, ਭਾਰਤ ਨੂੰ ਸਾਫ਼ ਆਪਾਂ ਕਿਉਂ ਬਣਾਉਣਾ?
<laughs> ਕਿਉਂ ਬਣਾਉਣਾ ਚਾਹੀਦਾ ਦੇਸ਼ ਨੂੰ ਸਾਫ਼?
ਬਿਮਾਰੀਆਂ ਨਹੀਂ ਲੱਗਦੀਆਂ ਜੀ।
ਬਿਮਾਰੀਆਂ ਨਹੀਂ ਲੱਗਦੀਆਂ। ਹੂੰ ਸਾਫ਼ ਸੁਥਰਾ ਸੋਹਣਾ ਲਗਾ ਹੈਗਾ, ਕੀ ਬਾਤ ਹੈ।
ਸਾਫ਼ ਸੁਥਰਾ ਵਧੀਆ ਲੱਗਦਾ। ਹਾਂਜੀ ਹਾਂਜੀ।
ਠੀਕ ਹੈ। ਤੇ ਅ, ਵਾਤਾਵਰਨ ਕਿਆ ਹੈਗਾ? ਵਾਤਾਵਰਨ ਨੂੰ ਵੀ ਆਪਾਂ ਗੰਧਲਾ ਕਰਦੇ ਜਾ ਰਹੇ ਹੈਗੇ ਆ। ਰੁੱਖ ਲਗਾਣੇ ਕਿਉਂ? ਰੁੱਖਾਂ ਕੀ ਵੀ ਤੈਂ ਗੱਲ ਕਰੀ ਹੈ ਨਾ ਕਿ ਅੰਦਰ ਰੁੱਖ ਲਗਾ ਕਿਉਂ ਲਾਣੇ ਚਾਹੀਦੇ ਰੁੱਖ?
ਕਿਉਂਕਿ ਜੀ ਭਾਰਤ ਵਿੱਚ ਪੰਜ ਲੱਖ ਰੁੱਖਾਂ ਦੀ ਕਮੀ ਹੈ ਜੀ।
ਪੰਜ ਲੱਖ ਕਿਸ?
ਹਾਂਜੀ, ਫਿਰ ਅਤੇ ਲੋਕ ਉਸਨੂੰ ਵ ਵੱਢਦੇ ਹੀ ਜਾ ਰਹੇ ਜੀ।
ਹੂੰ ਲੋਕ ਜਿਹੜੇ ਦਰਖਤਾਂ ਨੂੰ ਵੱਢਦੇ ਹੀ ਜਾ ਰਹੇ ਹੈਗੇ ਆ, ਹਰ ਰੁੱਖਾਂ ਕੀ ਪਹਿਲਾਂ ਹੀ ਕਮੀ ਹੈ, ਤੇ ਇਸ ਕਰਕੇ ਕਿਆ ਹੋ ਰਿਹਾ ਹੈਗਾ ਫਿਰ?
ਹਾਂਜੀ। ਪ੍ਰਦੂਸ਼ਣ ਵੱਧ ਰਿਹਾ, ਗਰਮੀ ਵੱਧ ਰਹੀ ਹੈ।
ਪ੍ਰਦੂਸ਼ਣ ਵੱਧ ਰਿਹਾ ਹੈਗਾ, ਗਰਮੀ ਵੀ ਵੱਧ ਰਹੀ, ਗਰਮੀ ਵੱਧਦੀ ਜਾ ਰਹੀ ਹੈਗੀ ਹਰ ਸਾਲ। ਸੋ ਜਿਹੜੇ ਗਲੇਸ਼ੀਅਰ ਹੈਗੇ ਉਹ ਵੀ ਪਿਘਲਣੇ ਸ਼ੁਰੂ ਹੋ ਗਏ।
ਹਾਂਜੀ।
ਸੋ ਜਿਹੜਾ ਤਾਪਮਾਨ ਵੱਧਦਾ ਜਾ ਰਿਹਾ ਹੈਗਾ। ਸੋ ਕਾਫੀ ਕੁਝ ਤੋਂ ਇਸਕੇ ਅੰਦਰ ਲਿਖਾ ਹੈ। ਭਾਰਤ ਮਾਂ ਦਾ ਭਗਤਾਂ ਨੂੰ ਹੈ ਸਮਝਾਉਣਾ, ਭਾਰਤ ਅਸੀਂ ਮਿਲ ਕੇ ਸਾਫ਼ ਬਣਾਉਣਾ, ਆਓ ਭਾਰਤ ਨੂੰ ਸਾਫ਼ ਬਣਾਈਏ। ਬੜਾ ਸੋਹਣਾ। ਸੋ ਕਵਿਤਾਵਾਂ ਲਿਖ ਰਹੀ ਹੈਗੀ ਆ ਬੱਚੀ, ਹਿੰਦੀ ਹੈ, ਪੰਜਾਬੀ ਹੈ, ਹੋਰ ਕਿਹੜੀਆਂ ਚੀਜ਼ਾਂ ਲਿਖੇ ਕਰਾ?
ਲੇਖ, ਕਹਾਣੀ, ਨਾਟਕ।
ਅੱਛਾ, ਲੇਖ ਵੀ ਲਿਖਾ।
ਹਾਂਜੀ।
ਤੂੰ ਐਡੀ ਹੈ ਤਾਂ ਹੈ ਨਹੀਂ ਜੱਡੀ ਜੱਡੀ ਗੱਲਾਂ ਕਰਾ ਤੂੰ।
ਕੋਸ਼ਿਸ਼ ਕਰਦੀ ਹਾਂ ਜੀ।
ਅੱਛਾ, ਕੋਸ਼ਿਸ਼ ਕਰਦੀ ਹੈ। ਕਿਹੜੀ ਚੀਜ਼ ਕੀ?
ਲਿਖਣੇ ਦੀ।
ਲਿਖਣੇ ਕੀ ਕੋਸ਼ਿਸ਼ ਕਰ ਰਹੀ ਹੈਗੀ ਹਲੇ, ਸਿੱਖ ਰਹੀ ਹੈਗੀ ਹਲੇ।
ਹਾਂਜੀ।
ਨਹੀਂ, ਫਿਰ ਵੀ ਥਮੇ ਬਹੁਤ ਸੋਹਣਾ ਲਿਖਾ ਹੈਗੇ ਹੈ।
ਮੈਂ ਜੀ ਹਾਲੇ ਸਿੱਖਣਾ ਸ਼ੁਰੂ ਕੀਤਾ ਹੈ ਜੀ।
ਅੱਛਾ, ਹਲੇ ਸਿੱਖਣਾ ਸ਼ੁਰੂ ਕਰਿਆ ਹੈ। ਠੀਕ ਹੈ, ਬਹੁਤ ਸੋਹਣਾ ਹੈਗਾ। ਜੇ ਥਮੇ ਇਸੀ ਤਰ੍ਹਾਂ ਸਿੱਖਦੇ ਰਹੇ ਹੈ, ਇਸੀ ਤਰ੍ਹਾਂ ਕਵਿਤਾਵਾਂ ਲਿਖਦੇ ਰਹੇ ਹੈਗੇ, ਥਮੇ ਇੱਕ ਦਿਨ ਬਹੁਤ ਬੜੀ ਅ, ਪੰਜਾਬ ਕੀ ਕਵਿੱਤਰੀ ਬਣ ਸਕੇਂਗੇ, ਜੇ ਇਸੀ ਤਰ੍ਹਾਂ ਮਿਹਨਤ ਕਰਦੇ ਰਹੇ ਹੈ ਪੰਜਾਬ ਕੇ ਅੰਦਰ। ਸੋ ਦੂਸਰਾ ਮੈਂ ਤਾਂ ਇਹੀ ਪੁੱਛਣਾ ਚਾਹ ਰਿਹਾ ਕਿ ਅ, ਮੇਰਾ ਪੁੱਤਰ, ਇਹ ਮੇਰੀ ਧੀ ਲਾਡੋ ਰਾਣੀ, ਮਾਰੀ ਇਹ ਬੋਬੋ ਰਾਣੀ, ਅ, ਬੜੀ ਹੋ ਕੇ ਕਿਆ ਬਣਨਾ ਚਾਹੇਗੀ?
ਰਾਈਟਰ।
ਰਾਈਟਰ। ਹੋਰ ਨੌਕਰੀ ਪੇਸ਼ਾ ਇਸੀ ਕੇ ਅੰਦਰ ਜਾਂ ਹੋਰ ਕੁਛ?
ਪੁਲਿਸਮੈਨ।
ਅੱਛਾ, ਪੁਲਿਸ ਕੇ ਅੰਦਰ ਭਰਤੀ ਹੋਣਾ ਚਾਹਾ ਹੈਗੀ ਹੈ। ਸੋ ਪੁਲਿਸ ਅਫਸਰ ਬਣਨੇ ਕੀ ਇੱਕ ਸੁਪਨਾ ਹੈਗਾ। ਕਿਉਂ, ਕਿਆ ਕਰੇਗੀ ਪੁਲਿਸ ਅਫਸਰ ਬਣ ਕੇ? ਕੁੱਟੇਗੀ ਲੋਕਾਂ ਨੂੰ ਹੈ?
ਹਾਂਜੀ।
ਹਾਂ, ਹੋਰ ਕਿਆ ਕਰੇਗੀ? ਸੇਵਾ ਕਰਨੀ ਹੈ ਦੇਸ਼ ਕੀ।
ਹਾਂਜੀ।
ਠੀਕ ਹੈ। ਸੋ ਦੇਸ਼ ਕੀ ਸੇਵਾ ਅ, ਪੁਲਿਸ ਅਫਸਰ ਬਣ ਕੇ ਆਪਾਂ ਨੇ ਕਰਨੀ ਕਾ ਇੱਕ ਸੁਪਨਾ ਹੈਗਾ। ਸੋ ਥਾਰਾ ਇਹ ਸੁਪਨਾ ਜ਼ਰੂਰ ਪੂਰਾ ਹੋਵੇਗਾ। ਤੇ ਕੋਈ ਹੋਰ ਗੱਲਬਾਤ ਹਮੇਂ ਸੁਣਾਉਣਾ ਚਾਹੇ? ਕਹਾਣੀਆਂ ਕੈਸੀ ਲਿਖਾ, ਕਿਆ ਕਹਾਣੀਆਂ ਕਾ ਵਿਸ਼ਾ ਕਿਸ ਤਰ੍ਹਾਂ ਚੁਣਾ ਇਹ ਗੁੜੀਆ?
ਉਹ ਜੋ ਯਾਨੀ ਕਿ ਦੇਖਦੇ ਆ ਜੀ ਆਲੇ ਦੁਆਲੇ, ਉਹਨਾਂ ਤੋਂ ਬਾਅਦ 'ਚ ਲਿਖਦੀ ਹਾਂ।
ਕਿਹੜੀ ਕਿਹੜੀ ਕਹਾਣੀ ਲਿਖੀ ਹੈ?
ਇੱਕ ਉਹ ਇੱਕ ਸਮਝਦਾਰ ਪੁੱਤਰ ਹੈ ਜੀ।
ਹੂੰ ਸਮਝਦਾਰ ਪੁੱਤਰ।
ਸਮਝਦਾਰ ਪੁੱਤਰ। ਹਾਂਜੀ।
ਹਾਂਜੀ।
ਹੋਰ ਇੱਕ ਜੀਵਿਤ ਗਵਾਹ।
ਜੀਵਤ ਗਵਾਹ।
ਹਾਂਜੀ।
ਅੱਛਾ, ਇਹ ਨਾਮ ਕਿਸ ਤਰ੍ਹਾਂ ਚੁਣਾ? ਕਹਾਣੀ ਲਿਖਣੀ ਵੀ ਹੈ, ਉਸਕਾ ਨਾਮ ਕਹਾਂ ਤੇ ਲੱਭਾ?
ਕਹਾਣੀ ਜੋ ਟਾਈਟਲ ਹੈ, ਕਈ ਵਾਰ ਮੈਮ ਦੱਸਦੇ ਹੈ, ਕਈ ਵਾਰ ਆਪੇ, ਕਈ ਵਾਰ ਮੰਮਾ ਪਾਪਾ ਦਾਦੀ।
ਹੂੰ ਅੱਛਾ, ਮੰਮਾ, ਪਾਪਾ, ਮੈਡਮ ਤੇ ਕਈ ਵਾਰ ਆਪਣੇ ਆਪ ਵੀ।
ਹਾਂਜੀ।
ਗੁੱਡ, ਸ਼ਾਬਾਸ਼, ਬਹੁਤ ਅੱਛੇ ਹੈਗੇ। ਤੇ ਹੋ- ਅ, ਹੋਰ ਨਾਟਕ ਵੀ ਲਿਖਿਆ?
ਹਾਂਜੀ।
ਨਾਟਕ ਕਿਹੜਾ ਲਿਖਿਆ?
ਹਵਾ, ਪਾਣੀ ਅਤੇ ਭੋਜਨ।
ਹਵਾ, ਪਾਣੀ ਅਤੇ ਭੋਜਨ। ਅ, ਕਿੰਨਾ ਕੁ ਬੜਾ ਨਾਟਕ ਹੈਗਾ ਇਹ?
ਹਾਂਜੀ। ਦੋ ਤਿੰਨ ਪੇਜਾਂ ਦਾ ਹੈ ਜੀ।
ਤਿੰਨ ਕੁ ਪੇਜਾਂ ਦਾ ਨਾਟਕ ਹੈਗਾ। ਉਸ ਨਾਟਕ ਕੇ ਅੰਦਰ ਕਿਆ ਹੈ?
ਉਹ ਪਾਣੀ, ਭੋਜਨ ਨੂੰ ਕਿਸ ਤਰ੍ਹਾਂ ਦੂਸ਼ਿਤ ਕਰਦੇ ਆ ਜੀ, ਸਾਨੂੰ ਬਚਾਉਣਾ ਚਾਹੀਦਾ ਹੈ ਜੀ।
ਤੈਨੂੰ ਇੰਨਾ ਫਿਕਰ ਕਿਉਂ ਪੈ ਗਿਆ ਵੀ ਤੇ ਪਾਣੀ ਕਾ, ਭੋਜਨ ਕਾ? ਛੋਟੇ ਛੋਟੇ ਬੱਚਿਆਂ ਨੂੰ ਤਾਂ ਖੇਲਣੇ ਦਾ ਫਿਕਰ ਹੋਵਾ, ਖਾਣੇ ਦਾ ਫਿਕਰ ਹੋਵਾ, ਚੀਜ਼ਾਂ ਖਾਣੀਆਂ ਹੈਗੀਆਂ, ਖਿਡੌਣਿਆਂ ਦਾ ਫਿਕਰ ਹੋਵਾ। ਅ, ਖੁਸ਼ਪ੍ਰੀਤ ਖੇਡਾ ਵੀ ਹੈ ਕਿ ਨਾ?
ਹਾਂ, ਨਾ ਜੀ।
ਖੇਡਦੀ ਨਹੀਂ ਹੈਗੀ? ਉਹ ਮਰ ਜਾਣੀ ਖੇਡੇ ਕਰ। ਖੇਲਣਾ ਵੀ ਹੈਗਾ ਆਪਾਂ ਨੇ, ਸਿਹਤਮੰਦ ਰਹਿਣਾ ਆਪਾਂ ਨੇ, ਠੀਕ ਹੈ ਨਾ? ਖੇਲਣਾ ਵੀ ਹੈ, ਕੁੱਦਣਾ ਵੀ ਹੈ, ਪੜ੍ਹਨਾ ਵੀ ਹੈਗਾ, ਠੀਕ ਹੈ? ਤੇ ਅ, ਲਿਖਦੇ ਵੀ ਰਹਿਣਾ ਆਪਾਂ ਨੇ। ਤੇ ਬੜਾ ਅੱਛਾ ਹੈਗਾ, ਬਹੁਤ ਸੋਹਣਾ ਹੈਗਾ। ਤੇ ਹੋਰ ਕੁਝ?
ਲੇਖ ਲਿਖਿਆ ਹੈ।
ਲੇਖ ਵੀ ਲਿਖੇ ਹੈਗੇ ਆ। ਸੋ ਲੇਖ ਕਿਹੜਾ?
ਇੱਕ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ।
ਹੂੰ, ਠੀਕ ਹੈ।
ਇੱਕ ਪ੍ਰਦੂਸ਼ਣ 'ਤੇ ਲਿਖਿਆ ਹੈ ਜੀ।
ਪ੍ਰਦੂਸ਼ਣ ਦੇ ਉੱਤੇ। ਸੋ ਇੰਨਾ ਕੁਝ ਤੈਨੂੰ ਕਹਾਂ ਤੇ ਖਿਆਲ ਆਵਾ ਹੈ, ਸੋਚਿਆ ਕਿਸ ਤਰ੍ਹਾਂ ਹੈਗੀ ਹੈ?
ਜੀ ਕਿਸ ਤਰ੍ਹਾਂ ਜੀ ਚੱਲਦਾ ਹੀ ਰਹਿੰਦਾ ਜੀ ਆਲੇ ਦੁਆਲੇ 'ਚ ਜੀ, ਉਸਨੂੰ ਦੇਖ ਕੇ।
ਜੋ ਆਲੇ ਦੁਆਲੇ ਮੈਂ ਚੱਲ ਰਿਹਾ ਦੇਖ ਰਹੀ ਹੈਗੀ ਤਾਂ ਉਹਨਾਂ ਨੂੰ ਨੋਟ ਕਰ ਰਹੀ ਹੈ ਵੀ ਇਹ ਕਿਆ ਹੋ ਰਿਹਾ, ਕਿਉਂ ਹੋ ਰਿਹਾ।
ਹਾਂਜੀ। ਹਾਂਜੀ।
ਅ, ਮਤਲਬ ਉਹਨਾਂ ਤੇ ਪ੍ਰਭਾਵਿਤ ਹੋ ਰਹੀ ਹੈਗੀ ਹੈ ਤੋਂ। ਠੀਕ ਹੈ, ਬੜੀ ਅੱਛੀ ਬਾਤ ਹੈਗੀ ਹੈ।
ਹਾਂਜੀ।
ਅ, ਬੜਾ ਸੋਹਣਾ ਹੈਗਾ ਥਾਰਾ ਅ, ਜਿਹੜਾ ਇਹ ਅ, ਵਿਸ਼ਾ ਹੈਗਾ, ਵਿਸ਼ੇ ਬੜੇ ਸੋਹਣੇ ਸੋਹਣੇ ਤੁਹਾਡੇ ਵਿਸ਼ੇ ਹੈਗੇ ਆ। ਹਵਾ ਹੈ, ਪਾਣੀ ਹੈ, ਅ, ਪ੍ਰਦੂਸ਼ਣ ਹੈਗਾ, ਸੋ- ਸਵੱਛ ਭਾਰਤ ਹੈਗਾ, ਅ, ਗੁਰੂ ਨਾਨਕ ਦੇਵ ਜੀ ਹੈਗੇ ਆ, ਊਧਮ ਸਿੰਘ, ਭਗਤ ਸਿੰਘ ਅ, ਸ਼ਹੀਦ ਹੋਏ ਹੈਗੇ ਆਪਣੇ, ਉਹਨਾਂ ਕੇ ਉੱਪਰ ਸਾਰੀਆਂ ਰਚਨਾਵਾਂ ਹੈਗੀਆਂ। ਹਵਾ ਪਾਣੀ ਕੇ ਉੱਪਰ ਨਾਟਕ ਹੈਗਾ, ਹਵਾ ਪਾਣੀ ਅਤੇ ਭੋਜਨ ਹੈ ਨਾ, ਉਹਨਾਂ ਕੇ ਉੱਪਰ ਨਾਟਕ ਵੀ ਲਿਖਿਆ।
ਹਾਂ
ਸੋ ਇਸ ਤੇ ਕੋਈ ਹੋਰ ਕਹੀਂ ਪ੍ਰੋਗਰਾਮ ਕੇ ਅੰਦਰ ਪਹਿਲਾਂ ਗਏ ਹੈਗੇ ਇਸ ਤਰ੍ਹਾਂ?
ਹਾਂਜੀ, ਉਹ ਪੁਆਧ ਪੰਜਾਬੀ 'ਚ ਵੀ ਕੋਸ਼ਿਸ਼ ਕੀਤੀ ਸੀ।
ਅੱਛਾ, ਪੁਆਧ ਪੰਜਾਬੀ ਸਾਹਿਤਕ ਬੈਠਕ ਜਿਹੜੀ ਬਨੂੜ ਵਾਲੀ ਹੈਗੀ ਆ, ਉਸਕੇ ਅੰਦਰ ਵੀ ਅ, ਬੱਚੇ ਨੇ ਆਪਣੀ ਹਾਜ਼ਰੀ ਲਗਵਾਈ ਹੈ।
ਹਾਂਜੀ। ਹਾਂਜੀ।
ਠੀਕ ਹੈ, ਸ਼ਾਬਾਸ਼ ਹੈਗਾ, ਬਹੁਤ ਸੋਹਣਾ ਪੁੱਤਰ ਹੈਗਾ। ਤੇ ਅ, ਇਸੀ ਤਰੀਕੇ ਨਾਲ ਆਪਾਂ ਨੇ ਇਹ ਕੰਮ ਕਰਦੇ ਜਾਣਾ। ਹੋਰ ਕੁਝ ਕਹਿਣਾ ਚਾਹੇਂਗੇ ਤੁਮੇ ਬੱਚਿਆਂ ਨੂੰ, ਛੋਟਿਆਂ ਨੂੰ ਵੀ ਮਾਨੂੰ ਮੋਬਾਈਲ ਦੇਖਣਾ ਚਾਹੀਦਾ ਜਾਂ ਕਿਹੜੀ ਚ- ਅ, ਪੜ੍ਹਨਾ ਚਾਹੀਦਾ, ਕਿਸ ਤਰ੍ਹਾਂ ਪੜ੍ਹਨਾ ਚਾਹੀਦਾ?
ਪੜ੍ਹ ਪੜ੍ਹਨਾ ਚਾਹੀਦਾ ਹੈ ਜੀ।
ਬੱਚੇ ਅੱਜ ਕੱਲ੍ਹ ਮੋਬਾਈਲਾਂ ਕੇ ਅੰਦਰ ਬੜੇ ਵੀ ਹੈਗੇ। ਤੂੰ ਮੋਬਾਈਲ ਚਲਾਵਾ?
ਹਾਂਜੀ।
ਚਲਾਵਾ? ਕੀ ਕਰਾਂ ਮੋਬਾਈਲ ਕੇ ਅੰਦਰ?
ਲਿਮਟ 'ਚ ਚਲਾਉਂਦੀ ਲਿਮਿਟ 'ਚ ਲਿਮਿਟ 'ਚ ਚਲਾਉਂਦੀ ਜੀ।
ਨਿਊਜ਼ ਹੈ
ਅੱਜ ਤੇ ਇਸ ਤਰ੍ਹਾਂ ਕਹਾਣੀ ਦੇਖਦੀ ਹਾਂ ਜੀ।
ਠੀਕ ਹੈ, ਅ, ਕਹਾਣੀਆਂ ਉਸਕੇ ਉੱਪਰ ਤੇ ਦੇਖਾ, ਠੀਕ ਹੈ, सीखने की कोशिश ਕਰਾ ਹੈਗੀ ਹੈ। ਠੀਕ ਹੈ, ਬੜੀ ਅੱਛੀ ਬਾਤ ਹੈਗੀ ਹੈ। ਅ, ਕਹਾਣੀਆਂ ਵੀ ਦੇਖਣੀਆਂ ਹੈਗੀਆਂ ਆਪਾਂ ਨੇ, ਸਾਰਾ ਕੁਝ ਆਪਾਂ ਉੱਥੇ ਤੇ ਸਿੱਖਣਾ ਵੀ ਹੈਗਾ। ਅ, ਜ਼ਿਆਦਾ ਨਹੀਂ ਚਲਾਉਣਾ ਹੈਗਾ ਆਪਾਂ ਨੇ, ਸਿੱਖਣੇ, ਕਿਉਂਕਿ ਜਿਹੜੇ ਹੈ ਲਿਮਟ ਕੇ ਅੰਦਰ ਚਲਾਉਣਾ ਹੈਗਾ।
ਹਾਂਜੀ, ਲਿਮਿਟ ਦੇ ਵਿੱਚ ਚਲਾਉਣਾ, ਲਿਮਿਟ ਦੇ।
ਹਾਂ, ਬਿਲਕੁਲ। ਸੋ ਬਹੁਤ ਅੱਛੀ ਗੱਲ ਹੈਗੀ ਆ। ਸੋ ਹਮਾਰੀਆਂ ਤੁਹਾਨੂੰ ਬਹੁਤ ਸਾਰੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ ਹੈਗੀਆਂ ਕਿ ਥਮੇ ਇਸੀ ਤਰੀਕੇ ਗੱਲ ਲਿਖਦੇ ਰਹੇ, ਸੋਹਣੀਆਂ ਸੋਹਣੀਆਂ ਕਵਿਤਾਵਾਂ ਲਿਖਦੇ ਰਹੋ, ਥਾਰੀ ਆਉਣੇ ਵਾਲੇ ਸਮੇਂ ਕੇ ਅੰਦਰ ਅ, ਕਿਤਾਬਾਂ ਪਬਲਿਸ਼ ਹੋਵੈਂ। ਪਰ ਇਹ ਹੈਗਾ ਕਿ ਹਲੇ ਅ, ਸ਼ੁਰੂਆਤ ਹੈਗੀ ਹੈ, ਛੋਟੇ ਜਿਹੇ ਥਮੇ ਹੈ, ਸੱਤਵੀਂ ਕਲਾਸ ਕੇ ਅੰਦਰ ਬੱਚਾ ਪੜ੍ਹ ਰਿਹਾ, ਕੋਸ਼ਿਸ਼ ਬਹੁਤ ਬੜੀ ਹੈਗੀ ਇਹ।
ਹਾਂਜੀ।
ਸਾਰੇ ਬੱਚੇ ਇਸ ਤਰ੍ਹਾਂ ਨਹੀਂ ਲਿਖ ਪਾਉਂਦੇ। ਸਰਕਾਰੀ ਸਕੂਲਾਂ ਕੇ ਅੰਦਰ ਥਾਰੇ ਵਰਗੇ ਜਿਹੜੇ ਹੋਣਹਾਰ ਵਿਦਿਆਰਥੀ ਹੈਗੇ ਆ, ਉਹਨਾਂ ਕੀ ਬਹੁਤ ਲੋੜ ਹੈ। ਜਿਹੜੇ ਬਾਕੀ ਵਿਦਿਆਰਥੀਆਂ ਨੂੰ, ਜਿਹੜੇ ਬੱਚੇ ਕੁਰਾਹੇ ਪੈ ਗਏ, ਉਹਨਾਂ ਨੂੰ ਸਮਝਾਉਣੇ ਵਾਸਤੇ, ਜਿਸ ਤਰ੍ਹਾਂ ਹਮਾਰੇ ਸਾਰੇ ਲੋਕ ਅੱਜ ਕੱਲ੍ਹ ਵਿਦੇਸ਼ ਵੱਲ ਨੂੰ ਜਾ ਰਹੇ ਹੈਗੇ ਆ, ਸੋ ਉਹਨਾਂ ਨੂੰ ਸਮਝਾਉਣੇ ਵਾਸਤੇ ਪੰਜਾਬ ਕੇ ਅੰਦਰ ਛੋਟੇ ਛੋਟੇ ਬੱਚਿਆਂ ਨੂੰ, ਟੀਚਰਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰਿਆਂ ਨੂੰ ਮਿਲ ਕੇ ਆਪਸ ਮਾ ਹੰਭਲਾ ਮਾਰਨਾ ਪੈਣਾ ਹੈਗਾ ਕਿ ਤਾਂ ਜੋ ਆਪਣਾ ਜਿਹੜੇ ਪੰਜਾਬ ਨੂੰ ਇਸ ਨੂੰ ਸੋਹਣਾ ਬਣਾ ਸਕੇ, ਹੈ ਨਾ? ਸੋ ਥਮੇ ਹਮਾਰੇ ਅੱਜ ਕੇ ਪ੍ਰੋਗਰਾਮ ਮਾ ਆਏ ਹੈਗੇ ਆ, ਥਾਰੀ ਸਮਾਂ ਦਿਆ ਥਾਨੇ ਮਾਨੂੰ, ਸੋ ਥਾਰਾ ਖੁਸ਼ਪ੍ਰੀਤ ਬਹੁਤ ਬਹੁਤ ਧੰਨਵਾਦ ਹੈਗਾ। ਹਮੇਂ ਦੁਬਾਰਾ ਫੇਰ ਕਦੀ ਮਿਲੇਂਗੇ, ਠੀਕ ਹੈ? ਹੋਰ ਕੁਝ ਕਹਿਣਾ ਹੈਗਾ?
ਹਾਂਜੀ।
ਕਹਿ ਸਕਾਂ ਥਮੇ ਦਰਸ਼ਕਾਂ ਨੂੰ ਧੰਨਵਾਦ ਕਰ ਸਕਾਂ ਕਿ ਸਾਰਿਆਂ ਦਾ ਧੰਨਵਾਦ।
Thank you.
Thank you. ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।